ਜਦੋਂ ਅਸੀਂ ਪਿਛਲੇ ਦਿਨਾਂ 'ਚ ਸਾਬਕਾ ਮੇਅਰ ਨਾਲ ਗੱਲਬਾਤ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਘੁੰਮਣ ਪਰਿਵਾਰ ਨੂੰ ਹੁਣ ਕਮਿਊਨਿਸਟ ਪਾਰਟੀ ਵੱਲ ਨੂੰ ਦੇਖ ਲੈਣਾ ਚਾਹੀਦਾ, ਕਿਉਂਕਿ ਚਾਰ ਪਾਰਟੀਆਂ ਉਹ ਬਦਲ ਚੁੱਕੇ ਨੇ ਤੇ ਹੁਣ ਸਿਰਫ ਕਮਿਊਨਿਸਟ ਪਾਰਟੀ ਰਹਿ ਗਈ, ਆਪ ਵਿੱਚੋਂ ਜਿੱਤਦੇ ਨਹੀਂ ਹੈ।
ਮੈਂ ਜਦੋਂ ਵੀ ਪਾਰਟੀਆਂ ਬਦਲੀਆਂ ਨੇ, ਆਪਣੇ ਵਾਰਡ ਵਾਸੀਆਂ ਵਾਸਤੇ ਬਦਲੀਆਂ। ਇਹ ਵੀ ਪਾਰਟੀ ਬਦਲਣ ਦਾ ਮੇਰਾ ਕਾਰਨ ਇੱਕ ਇਹ ਸੀ, ਮੇਰਾ ਹੈਬੋਵਾਲ ਪਿੰਡ 1 ਨੰਬਰ ਗਲੀ ਤੋਂ ਲੈ ਕੇ 8 ਨੰਬਰ ਗਲੀ ਦਾ ਮੈਂ ਟੈਂਡਰ ਲਵਾਇਆ ਸੀ, 1 ਕਰੋੜ 40-45 ਲੱਖ ਦਾ ਟੈਂਡਰ ਲੱਗਿਆ ਸੀ। ਇਹਨੇ ਮੇਰੀਆਂ ਫਾਈਲਾਂ ਗੁੰਮ ਕਰਤੀਆਂ, 1.5 ਸਾਲ ਫਾਈਲਾਂ ਹੀ ਨਹੀਂ ਲੱਭੀਆਂ। ਉਧਰੋਂ ਮੈਨੂੰ ਆਪਣੇ ਆਪ ਆਸ਼ੂ ਤੋਂ ਕੋਈ ਪ੍ਰੋਬਲਮ ਨਹੀਂ, ਆਸ਼ੂ ਮੇਰਾ ਛੋਟਾ ਭਰਾ ਵਾ, ਆਰੀਆ ਕਾਲਜ 'ਚ ਮੈਂ ਵੀ ਪੜ੍ਹਦਾ ਸੀ, ਉਹ ਵੀ ਪੜ੍ਹਦਾ ਸੀ, ਇਹ ਪਿੱਛੇ ਸੀ, ਮੈਂ ਅੱਗੇ ਸੀਗਾ। ਆਸ਼ੂ ਜੀ ਕਿਤੇ ਮਿਲੇ ਤਾਂ ਤੁਸੀਂ ਮੰਤਰੀ ਸਾਹਿਬ ਨੂੰ ਪੁੱਛਿਓ ਵੀ ਕਾਲਾ ਘੁੰਮਣ ਦਾ ਉੱਥੇ ਆਰੀਆ ਕਾਲਜ ਕੀ ਵਜੂਦ ਸੀਗਾ। ਮੈਂ 84 ਦੇ ਵਿੱਚ ਜਦੋਂ ਦੰਗੇ ਹੋਏ ਸੀਗੇ, ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਮੈਂ ਕਿ ਹਿੰਦੂ ਕਾਲਜ ਦਾ ਪ੍ਰੈਜ਼ੀਡੈਂਟ ਸੀਗਾ। ਤੇ ਆਸ਼ੂ ਜੀ ਮੇਰਾ ਛੋਟਾ ਭਰਾ ਵਾ, ਆਸ਼ੂ ਤੋਂ ਮੈਨੂੰ ਕੋਈ ਪ੍ਰੋਬਲਮ ਨਹੀਂ, ਆਸ਼ੂ ਨੇ ਕਦੀ ਮੈਨੂੰ ਜਵਾਬ ਨਹੀਂ ਦਿੱਤਾ। ਹਰ ਟਾਈਮ ਜਦੋਂ ਜਾਂਦਾ ਸੀ ਮੇਰਾ ਸਤਿਕਾਰ ਕਰਦਾ ਸੀ, ਮੇਰੀ ਵਾਈਫ ਦਾ ਸਤਿਕਾਰ ਕਰਦਾ ਸੀ, ਆਪਣੇ ਵੱਡੇ ਭਰਾਵਾਂ ਵਾਂਗੂ ਮੈਨੂੰ ਆਪਣਾ ਦਿੰਦਾ ਸੀਗਾ। ਤੇ ਆਸ਼ੂ ਜੀ ਨੇ ਪੁੱਛਿਆ ਵੀ ਆਰੀਆ ਕਾਲਜ ਦੇ ਵਿੱਚ ਕਿੰਨੀ ਕੁ ਇਹਨਾਂ ਮਤਲਬ ਕਾਲੇ ਘੁੰਮਣ ਦੀ ਕਿੰਨੀ ਟੌਰ ਸੀ, ਕਿੰਨਾ ਕੁ ਲੋਕਾਂ ਦਾ ਪਿਆਰ ਸੀ।
ਤਾਂ ਤੁਸੀਂ ਕਹਿੰਦੇ ਹੋ ਕਿ ਜਿਹੜੀ ਕਾਂਗਰਸ ਛੱਡ ਕੇ Aam Aadmi ਪਾਰਟੀ ਵਿੱਚ ਆਉਣਾ ਪਿਆ, ਉਸ ਦੇ ਪਿੱਛੇ ਬਲਕਾਰ ਸਿੰਘ ਸੰਧੂ ਜਿਹੜੇ ਸਾਬਕਾ ਮੇਅਰ ਨੇ, ਉਹਨਾਂ ਦਾ ਜਿਹੜੀ ਹੈ ਹੱਥ ਰਿਹਾ ਵਾ।
ਮੈਂ ਇਸੇ ਕਰਕੇ ਗਿਆ ਜੀ, ਮੇਰੇ ਵਾਰਡ ਦੇ, ਜੇ ਮੈਂ ਵਾਰਡ ਦੇ ਕੰਮ ਨਾ ਕਰਾ ਸਕਦਾ, ਬਾਈ ਚਾਂਸ ਨਾ ਕਰਾਉਂਦਾ, ਉਧਰ ਇਲੈਕਸ਼ਨ ਹੋ ਗਈ, ਮੇਰੇ ਵਾਰਡ ਇਹਨੇ ਕਰਨ ਨਹੀਂ ਦਿੱਤੇ। ਗੋਗੀ ਜੀ ਮੇਰੇ ਕੋਲ 2-3 ਵਾਰੀ ਘਰ ਆਏ, ਮੈਂ ਗੋਗੀ ਜੀ ਨਾਲ ਵੀ ਇਹ ਕੀਤਾ, ਮੈਂ ਪਾਰਟੀ ਤਾਂ ਛੱਡਣੀ ਹੈ ਵੀ ਮੇਰੇ ਵਾਰਡ ਦੇ ਜੇ ਤੂੰ ਕੰਮ ਕਰੋ, ਮੇਰਾ ਪਰਸਨਲ ਕੰਮ ਕੋਈ ਨਹੀਂ, ਨਾ ਮੈਂ ਕੋਈ ਕੰਮ ਕਰਾਉਣਾ, ਨਾ ਪਹਿਲਾਂ ਮੈਂ ਭੰਡਾਰੀ ਕੋਲ ਕੰਮ ਲਿਆ, ਨਾ ਆਪਣੇ ਆਸ਼ੂ ਜੀ ਕੋਈ ਕੰਮ ਪਰਸਨਲ ਕੰਮ ਲਿਆ, ਲੋਕਾਂ ਦੇ ਹੀ ਕੰਮ ਲਏ। ਤੇ ਅੱਜ ਇਹਨਾਂ ਨੇ ਵਾਅਦਾ ਕੀਤਾ ਸੀ ਘੁੰਮਣ ਤੇਰੀਆਂ ਮੈਂ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਜਿਹੜੀਆਂ ਸੜਕਾਂ ਰਹਿੰਦੀਆਂ, ਤੇਰੀਆਂ ਫਾਈਲਾਂ ਗੁੰਮ ਹੋਈਆਂ, ਉਹ ਠੀਕ ਮੰਗਵਾ ਕੇ ਦਊਂਗਾ। ਆਪਣੇ ਗੋਗੀ ਜੀ ਨੇ ਉਦੋਂ ਅਗਲੇ ਦਿਨ ਹੀ ਅੱਜ ਆਪਣਾ ਜੋ ਆਪਣੇ ਪੰਛੀ ਜੀ ਇਹਨਾਂ ਦੇ ਹੈਗੇ ਨੇ ਅਫਸਰ, ਸੁਪਰਡੈਂਟ ਸੀ, ਉਹਨਾਂ ਨੂੰ ਬੁਲਾਇਆ ਵੀ ਘੁੰਮਣ ਦੀਆਂ ਫਾਈਲਾਂ ਲੱਭ, ਜੇ ਨਹੀਂ ਲੱਭਦੀਆਂ ਤਾਂ ਦੁਬਾਰਾ ਇਹਨਾਂ ਦੇ ਟੈਂਡਰ ਲਵਾ ਕੇ ਐਸਟੀਮੇਟ ਲਵਾ ਕੇ ਕਰਾਈਏ।
ਸੁਪਰਡੈਂਟ
ਪਰ ਮੇਰੇ ਭਾਣਜੇ ਜਿਹੜੇ ਮੇਰੇ ਨਾਲ ਦਫ਼ਤਰ 'ਚ ਰੋਜ਼ ਡੇਲੀ ਬਹਿੰਦੇ ਨੇ, ਮੇਰੇ ਭਾਣਜੇ ਨਾਲ ਲਾ ਕੇ ਜਦੋਂ ਅਗਲੇ ਦਿਨ ਫਾਈਲਾਂ ਲੱਭੀਆਂ, ਸਵੇਰੇ 11 ਵਜੇ ਲੱਗੇ, ਸ਼ਾਮੀ 5 ਵਜੇ ਫਾਈਲਾਂ ਲੱਭ ਗਈਆਂ। ਫਾਈਲਾਂ ਲੱਭੀਆਂ ਕਿੱਥੋਂ ਜੀ? ਜਿਹੜੀਆਂ ਅਲਮਾਰੀਆਂ ਹੁੰਦੀਆਂ, ਅਲਮਾਰੀਆਂ ਦੇ ਥੱਲੇ ਪਈਆਂ ਸੀਗੀਆਂ, ਉਹਦੇ ਥੱਲੋਂ ਪੰਛੀ ਜੀ ਨੇ ਕੱਢ ਕੇ ਦਿੱਤੇ ਆ ਜੀ। ਅੱਜ ਤੁਹਾਨੂੰ ਪੰਛੀ ਜੀ ਹੁਣ ਤਾਂ ਰਿਟਾਇਰ ਹੋ ਗਏ, ਤੁਸੀਂ ਜਾ ਕੇ ਪੁੱਛ ਸਕਦੇ ਹੋ।
ਕਿੰਨੀਆਂ ਫਾਈਲਾਂ ਸੀ?
ਉਹ ਸਾਡੀ ਮੇਰੇ 5 ਫਾਈਲਾਂ ਸੀਗੀਆਂ ਜਿਹੜੀਆਂ ਨੇ ਮੇਰੀਆਂ ਮਤਲਬ ਲੁਕੋਈਆਂ ਆਈਆਂ ਸੀ ਵੀ ਇਹਦੇ ਮੈਂ ਕੰਮ ਨਾ ਕਰਾਉਂਦਾ। ਬਾਈ ਚਾਂਸ ਜੇ ਮੈਂ ਕੰਮ ਨਾ ਕਰਾ ਪਾਉਂਦਾ ਤੇ ਮੈਨੂੰ ਲੋਕਾਂ ਨੇ ਕਹਿਣਾ ਸੀ ਕਿ ਕਾਹਦਾ ਕਾਉਂਸਲਰ ਆਪਣੇ ਵਾਰਡ 'ਚ ਹੀ ਨਹੀਂ ਕੰਮ ਕਰਾ ਸਕਿਆ। ਮੈਂ ਪਾਰਟੀ ਬਦਲੀ ਸੀ, ਇਹਦੇ ਕਰਕੇ ਬਦਲੀ ਸੀ। ਮੈਨੂੰ ਕਾਂਗਰਸ ਤੋਂ ਕੋਈ ਦੁੱਖ ਨਹੀਂ ਸੀ, ਕੋਈ ਚੱਕਰ ਨਹੀਂ ਸੀ। ਆਸ਼ੂ ਜੀ ਮੇਰਾ ਛੋਟਾ ਭਰਾ ਵਾ, ਕਾਲਾ ਮੇਰਾ ਛੋਟਾ ਭਰਾ ਵਾ, ਹਮੇਸ਼ਾ ਮੇਰਾ ਸਤਿਕਾਰ ਕਰਦੇ।
ਤਾਂ ਲੋਕਾਂ ਦੇ ਕੰਮਾਂ ਨੂੰ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਲੋਕਾਂ ਦੇ ਕੰਮਾਂ ਨੂੰ ਲੈ ਕੇ ਸਾਨੂੰ ਪਾਰਟੀ ਬਦਲਣੀ ਪਈ, ਲੋਕਾਂ ਦੇ ਕੰਮ ਕਰਵਾਉਣੇ ਸੀ, ਇਸ ਕਰਕੇ ਸੱਤਾ ਧਿਰ ਦਾ ਸਾਥ ਨਿਭਾਉਣਾ ਪਿਆ।
ਲੋਕਾਂ ਦੇ ਕੰਮਾਂ ਕਰਕੇ ਪਾਰਟੀ ਬਦਲੀ, ਹਮੇਸ਼ਾ ਲੋਕਾਂ ਕਰਕੇ ਬਦਲੀ। ਹੁਣ ਜੇ ਮੈਂ ਜਿੱਤ ਪ੍ਰਾਪਤ ਕੀਤੀ ਹੈ, ਇਹ ਸਾਹਮਣੇ ਨਜ਼ਰ ਹੀ ਆਉਂਦੀ ਹੈ ਵੀ ਮੈਂ ਲੋਕਾਂ ਨਾਲ ਵਿਚਰਦਾ, ਗਰੀਬ ਆਪਣੇ ਪਰਿਵਾਰ ਦੇ ਨਾਲ ਵਿਚਰਦਾ, ਜਿੰਨੇ ਮੇਰੇ ਵਾਰਡ ਦੇ ਵਾਸੀ ਨੇ ਹੁੰਮ ਹੁਮਾ ਕੇ ਮੇਰੇ ਨਾਲ ਸਾਥ ਦਿੱਤਾ। ਗੋਪਾਲ ਨਗਰ ਤੇ ਮੈਨੂੰ ਉਮੀਦ ਵੀ ਨਹੀਂ ਸੀ ਇੰਨਾ ਉਹਨਾਂ ਨੇ ਮੈਨੂੰ ਪਿਆਰ ਦਿੱਤਾ, ਸੋਚਿਆ ਵੀ ਨਹੀਂ ਸੀ ਕਦੀ।
ਪਰ ਸਾਬਕਾ ਮੇਅਰ ਕਹਿੰਦੇ ਨੇ ਕਿ ਚਾਰ ਪਾਰਟੀਆਂ ਬਦਲਣੀਆਂ, ਇਸ ਵਾਰ Aam Aadmi ਪਾਰਟੀ ਤੋਂ ਜਿੱਤਦੇ ਨਹੀਂ ਹੋ, ਕਮਿਊਨਿਸਟ ਪਾਰਟੀ ਵੱਲ ਨੂੰ ਜਿਹੜਾ
ਆਹ ਤੁਹਾਡੇ ਸਾਹਮਣੇ ਹੋ ਗਿਆ, ਜਿੱਤ ਤਾਂ ਗਿਆ ਹੀ ਆ, ਤੇ ਉਹਨਾਂ ਦਾ ਤਾਂ ਵਜੂਦ ਹੀ ਖਤਮ ਹੋ ਗਿਆ, ਨਾ ਅੱਗੇ ਦੇ ਰਹੇ ਨਾ ਪਿੱਛੇ ਤੇ, ਕਿਸੇ ਪਾਸੇ ਰਹੇ ਹੀ ਨਹੀਂ ਗਏ। ਉਹ ਤਾਂ ਹੁਣ ਬੈਠਣਗੇ ਡਾਇਰੀਆਂ ਦੇ ਵਿੱਚ, ਦਿਨੇ ਤਾਸ਼ ਖੇਡਣਗੇ, ਰਾਤ ਨੂੰ ਪੰਜ ਚਾਰ ਜਣੇ ਬੋਤਲ ਲਿਆ ਕੇ ਸ਼ਰਾਬ ਪੀਣਗੇ। ਇਹੀ ਉਹਨਾਂ ਦਾ ਵਜੂਦ ਰਿਹਾ। ਤੁਸੀਂ ਡਾਇਰੀਆਂ ਤੋਂ ਜਾ ਕੇ ਪਤਾ ਕਰ ਲਓ, 25-30 ਸਾਲ ਤੋਂ ਇਹੀ ਕੁਝ ਕਰ ਰਹੇ ਨੇ।
ਬੜੇ ਤਿੱਖੇ ਬਿਆਨ ਦੇ ਰਹੇ ਹੋ ਤੁਸੀਂ।
ਮੈਂ ਸੱਚੇ ਬਿਆਨ ਦੇ ਰਿਹਾ, ਤੁਸੀਂ ਡਾਇਰੀਆਂ ਦਾ ਪੁੱਛੋ ਜਾ ਕੇ, ਅੱਜ ਵੀ ਪੁੱਛੋ। ਜੇ ਇੱਕ ਵੀ ਝੂਠਾ ਬਿਆਨ ਹੋਇਆ ਤੇ ਮੈਂ ਸਿਆਸਤ ਤੋਂ ਖਤਮ ਕਰ ਦੂੰਗਾ ਆਪਣੇ ਆਪ ਨੂੰ, ਘਰ ਬੈਠ ਜੂਗਾ, ਸਿਆਸਤ ਕਰਨੀ ਬੰਦ ਕਰ ਦੂੰਗਾ।